ਇਹ ਆ ਜੀ ਸਕਾਲਾ 2013 ਮਾਡਲ ਹੈ ਜੀ, ਡੀਜ਼ਲ 'ਚ।
ਠੀਕ ਹੈ, ਨੰਬਰ ਪੰਜਾਬ ਦਾ।
ਪੰਜਾਬ ਦਾ ਨੰਬਰ ਹੈ ਜੀ। ਇਹ ਨਾ ਵੱਧ ਨਾ ਘੱਟ 1,25,000 ਰੁਪਏ ਦੀ ਕਾਰ ਦੇ ਦਾਂਗੇ ਜੀ।
1,25,000 ਦੀ। ਇਹ ਬਾਈ ਜਿਹੜੀ ਨਿਸਾਨ ਵਾਲਿਆਂ ਦੀ ਸਨੀ ਆਈ ਸੀ, ਉਹੀ ਹੈ ਨਾ ਇਹ?
ਹਾਂਜੀ ਹਾਂ, ਨਿਸ਼ਾਨ ਵਾਲਿਆਂ ਦੀ ਹੈ ਜੀ ਇਹ।
ਇਹ ਰੈਨੋ ਚ ਆ ਗਈ, ਮਤਲਬ ਰਨੌਲਟ ਵਾਲਿਆਂ ਚ ਆ ਗਈ। ਉਹ ਹੈਗੀ ਆ ਦੂਸਰਿਆਂ ਦੀ, ਨਿਸਾਨ ਦੀ ਆ। ਮਤਲਬ ਇੱਕੋ ਹੀ ਗੱਡੀ ਆ ਇਹ, 1,25,000 ਦੀ।
ਹਾਂਜੀ, 1,25,000।
ਮਾਡਲ ਕਿੰਨਾ ਕਿਹਾ ਵੀਰੇ?
2013 model, diesel.
ਆਹ ਤਾਂ ਯਾਰ ਤੋਹਫਾ ਹੀ ਆ ਤੁਹਾਡੇ ਲਈ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ Noor Car Point ਤੇ, ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਚੰਡੀਗੜ੍ਹ ਨੰਬਰ ਤੇ ਪੰਜਾਬ ਨੰਬਰ ਦੀਆਂ ਗੱਡੀਆਂ ਹੋਣਗੀਆਂ। ਬਾਈ ਹੁਣੀ ਆਪਣੇ ਨਾਲ ਨੇ। ਬਾਈ ਜੀ, ਕੀ ਹਾਲ ਬਾਈ ਸਭ ਤੋਂ ਪਹਿਲਾਂ ਲੋਕੇਸ਼ਨ ਦੱਸ ਦਿਓ, ਆਪਾਂ ਕਿਹੜੀ ਲੋਕੇਸ਼ਨ ਤੇ ਖੜੇ ਆ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਲੋਕੇਸ਼ਨ ਹੈਗਾ ਵੀਰ ਆਪਣੀ ਹੋਟਲ ਹਾਈਵੇ ਗ੍ਰੀਨ ਜੀ, ਆਪਣਾ SCO 2, Green Enclave, Kharar road.
ਠੀਕ ਹੈ ਬਾਈ।
ਰੋਡ ਜੀ।
ਠੀਕ ਹੈ ਬਾਈ।
ਹਾਂਜੀ।
ਤੇ ਬਾਈ ਜਿਹੜੀਆਂ ਚੰਡੀਗੜ੍ਹ ਨੰਬਰ ਦੀਆਂ ਗੱਡੀਆਂ, ਜੇ ਕਿਸੇ ਬਾਈ ਨੇ ਪੰਜਾਬ 'ਚ ਲੈਣੀ ਹੋਵੇ, ਨਾਮ ਸਿੱਧੀ ਸਿੱਧੀ ਹੋ ਕੋਈ ਮਤਲਬ ਨੰਬਰ ਚੇਂਜ ਕਰਾਉਣ ਦੀ ਠੀਕ ਹੈ ਬਾਈ, i20 ਤੋਂ ਸ਼ੁਰੂ ਕਰੀਏ ਫਿਰ?
ਸਿੱਧੀ ਨਾਮ ਕਰਾ ਦਾਂਗੇ ਸਰ ਜੀ। ਨਾ, ਨੰਬਰ ਚੇਂਜ ਦੀ ਕੋਈ ਲੋੜ ਨਹੀਂ ਹੈ। ਹਾਂਜੀ, i20 2015 model ਹੈ ਜੀ।
ਠੀਕ ਹੈ।
ਸਾਰੀ ਓਰੀਜਨਲ ਹੈ ਜੀ, ਆਸਤਾ ਮਾਡਲ ਆ, ਪੁਸ਼ ਬਟਨ ਸਟਾਰਟ ਹੈ ਜੀ।
ਠੀਕ ਹੈ ਜੀ।
ਹਾਂਜੀ, ਇਹਦੀ ਡਿਮਾਂਡ ਹੈਗੀ ਹੈ 5.25 ਲੱਖ ਰੁਪਏ ਜੀ।
5.25 ਲੱਖ ਰੁਪਏ ਡਿਮਾਂਡ ਆ, ਅਲਾਏ ਐਕਸਟਰਾ ਪਏ ਹੋਏ ਨੇ, ਟਾਇਰਾਂ ਦੀ ਕੰਡੀਸ਼ਨ ਵੀ ਚੰਗੀ ਹੈ ਨਾ ਬਾਈ?
ਹਾਂਜੀ।
ਤੇ ਅੰਦਰੋਂ ਕੋਈ ਗੱਡੀ ਦੀ ਕੰਡੀਸ਼ਨ ਚੈੱਕ ਕਰਾ ਦੇ ਬਾਈ। ਕੰਡੀਸ਼ਨ ਚੰਗੀ ਆ ਬਾਈ। ਤੇ ਚੱਲੀ ਕਿੰਨੀ ਕੁ ਹੋਈ ਆ ਵੀਰੇ ਇਹ?
ਚੱਲੀ ਆ ਸਰ ਇਹ 65,000 ਚੱਲੀ ਆ।
65,000 ਰਿਕਾਰਡ ਦੇ ਨਾਲ?
ਰਿਕਾਰਡ ਨਾਲ ਬਿਲਕੁਲ।
ਠੀਕ ਹੈ, ਡਿਮਾਂਡ ਕੀ ਕੀਤੀ ਆਪਾਂ?
ਡਿਮਾਂਡ ਹੀ 5.25 ਦੀ ਡਿਮਾਂਡ ਆ ਜੀ। ਜੇ ਹੋਰ ਥੋੜਾ ਮਾਣ ਤਾਣ ਪੂਰਾ ਕਰਾਂਗੇ ਜੇ ਕੋਈ ਥੋੜੀ ਵੀਡੀਓ ਦੇਖ ਕੇ ਆਊਗਾ।
ਠੀਕ ਆ, ਜਿਹੜਾ ਬੰਦਾ ਬਾਈ ਵੀਡੀਓ ਦੇਖ ਕੇ ਲਾਈਕ, ਕਮੈਂਟ, ਸ਼ੇਅਰ ਕਰਕੇ ਆਊਗਾ, ਵਧੀਆ ਬਾਈ ਕਹਿੰਦਾ ਮਾਣ ਤਾਣ ਕਰ ਦਿਆਂਗੇ ਆਪਾਂ। ਤੇ ਅੱਗੇ ਬਾਈ ਫੇਰ i20 ਆ ਗਈ।
ਇਹ i20 20 model ਹੈ ਜੀ ਇਹ ਵੀ।
ਠੀਕ ਹੈ।
ਇਹ ਸਪੋਰਟਸ ਮਾਡਲ ਹੈ ਜੀ।
ਠੀਕ ਹੈ।
ਫਸਟ ਓਨਰ ਗੱਡੀ ਆ।
ਡੀਜ਼ਲ ਹੈ ਵੀ?
ਪੈਟਰੋਲ ਜੀ।
ਪੈਟਰੋਲ ਚ ਆ ਗਈ।
ਹਾਂਜੀ, ਇਹ 45,000 ਚੱਲੀ ਰਿਕਾਰਡ ਦੇ ਨਾਲ।
ਠੀਕ ਹੈ।
ਹਾਂਜੀ, ਇਹ ਗੱਡੀ ਦੀ ਡਿਮਾਂਡ ਹੈਗੀ ਹੈ 6.25 ਲੱਖ ਰੁਪਏ ਜੀ।
6.25 ਲੱਖ।
ਹਾਂਜੀ।
ਕੰਡੀਸ਼ਨ ਚੰਗੀ ਹੈ ਬਾਈ?
ਕੰਡੀਸ਼ਨ ਸਾਰੀ ਓਰੀਜਨਲ ਗੱਡੀ ਹੈ ਜੀ।
45,000 ਚੱਲੀ ਆ ਸਰ।
ਹਾਂਜੀ।
ਕੋਈ ਇੰਟੀਰੀਅਰ ਚੈੱਕ ਕਰੋ, ਸੀਟ ਕਵਰ ਨਵੇਂ ਚ ਲੱਗੇ ਹੋਏ ਆ, ਚੰਗੀ ਗੱਡੀ ਆ। ਤੇ ਇਹ ਗੱਡੀ ਵੀ ਬਾਈ Mohali ਦਾ ਨੰਬਰ ਆ ਗੱਡੀ ਦਾ, ਹਨਾ ਵੀਰੇ?
ਹਾਂਜੀ।
ਠੀਕ ਆ ਬਾਈ, ਅੱਗੇ?
ਇਹ ਆ ਜੀ ਆਲਟੋ ਜੀ, 2011 ਮਾਡਲ ਹੈ ਜੀ।
11 ਮਾਡਲ ਆ, Mohali ਦਾ ਨੰਬਰ।
ਫਸਟ ਓਨਰ ਕਾਰ ਹੈ ਜੀ।
ਠੀਕ ਹੈ।
LX model ਹੈ ਜੀ ਇਹ।
LX।
ਹਾਂਜੀ।
ਠੀਕ ਹੈ।
ਇਹਦੀ ਡਿਮਾਂਡ ਹੈਗੀ ਹੈ ਜੀ 1,75,000 ਜੀ। ਅਲਾਏ ਟਾਇਰ ਲੱਗੇ ਹੋਏ ਆ ਜੀ ਕਾਰ ਦੇ ਜੀ।
ਠੀਕ ਹੈ ਬਾਈ।
ਹਾਂਜੀ।
1,75,000।
ਹਾਂਜੀ, 1,75,000।
ਅੱਗੇ ਹੋ ਬਾਈ, ਕਿੰਨੀ ਕੁ ਚੱਲੀ ਹੋਈ ਆ ਇਹ?
ਇਹ ਚੱਲੀ ਹੈ ਜੀ 65,000 ਜੀ, ਇਹ ਵੀ ਰਿਕਾਰਡ ਦੇ ਨਾਲ ਹੈ ਜੀ।
65,000 ਚੱਲੀ ਹੋਈ ਆ।
ਹਾਂਜੀ।
ਚੈੱਕ ਕਰੋ ਬਾਈ ਗੱਡੀ ਦੀ ਕੰਡੀਸ਼ਨ, ਜਿਵੇਂ ਨਾ 11 ਮਾਡਲ ਆ, ਕੰਡੀਸ਼ਨ ਬਹੁਤ ਸਾਫ ਸੁਥਰੀ।
ਸਰ, ਅਲਾਏ ਟਾਇਰ ਵੀ ਨਾਲ ਲੱਗੇ ਹੋਏ ਜੀ ਕਾਰ ਦੇ, ਵਧੀਆ ਐਕਸਟਰਾ ਜੀ।
ਲਓ ਮਿੱਤਰੋ, ਆਲਟੋ ਵੀ ਤੁਹਾਨੂੰ ਮਿਲ ਜੂਗੀ।
ਇਹ ਆ ਜੀ ਵੈਨਿਊ ਜੀ, 2020 ਮਾਡਲ ਹੈ, ਡੀਜ਼ਲ ਜੀ, ਸਨਰੂਫ ਵਾਲਾ ਮਾਡਲ ਹੈ ਜੀ।
ਠੀਕ ਹੈ ਬਾਈ।
ਹਾਂਜੀ, ਫਸਟ ਓਨਰ ਗੱਡੀ ਆ।
ਫਸਟ ਓਨਰ ਗੱਡੀ ਆ।
75,000 ਰਿਕਾਰਡ ਦੇ ਨਾਲ ਚੱਲੀ ਹੈ ਜੀ ਕਾਰ, ਸਾਰੀ ਓਰੀਜਨਲ। ਹਾਂਜੀ, ਸਨਰੂਫ ਵਾਲਾ ਮਾਡਲ ਜੀ, ਟੌਪ।
ਠੀਕ ਹੈ ਬਾਈ, ਕਿਹੜਾ ਮਾਡਲ ਆ ਜਾਂਦਾ ਬਾਈ ਇਹ?
ਇਹ ਆ ਗਿਆ ਜੀ ਟੌਪ ਜੀ।
ਜਮਾ ਸਾਰਿਆਂ ਨੂੰ ਟੌਪ ਮਾਡਲ।
ਸਭ ਤੋਂ ਟੌਪ ਵਾਲਾ ਮਾਡਲ ਹੈ ਜੀ।
ਤੇ ਡਿਮਾਂਡ ਇਹਦੀ?
ਇਹਦੀ ਡਿਮਾਂਡ ਹੈ ਜੀ 8.5 ਲੱਖ ਰੁਪਏ।
8.5 ਲੱਖ। ਬਾਕੀ ਮਾਣ ਤਾਨ ਚੰਗਾ ਹੋ ਜੂ ਬਾਈ?
ਹਾਂ, ਹੋ ਜੂਗਾ, ਕਰ ਦਾਂਗੇ ਜੀ ਮਾਣ।
ਬਾਕੀ ਮਾਣ ਤਾਨ ਹੋ ਜੂ। ਸ਼ੀਸ਼ੇ ਵਿੱਚ ਦੀ ਦਿਖਾ ਦੇ ਵੀਰੇ। ਤੇ ਗੱਡੀ ਬਾਈ ਪੂਰੀ ਨਵੀਂ ਆ। ਅੱਗੇ ਆ ਗਈ ਬਾਈ ਵਰਨਾ।
ਵਰਨਾ 2019 ਰਜਿਸਟਰਡ 20 ਹੈ ਜੀ।
ਠੀਕ ਹੈ।
ਫਸਟ ਓਨਰ ਗੱਡੀ ਹੈ ਜੀ।
ਠੀਕ ਹੈ ਬਾਈ।
ਪੰਜਾਬ ਨੰਬਰ ਦੀ ਕਾਰ ਆ, ਸਾਰੀ ਓਰੀਜਨਲ, ਪੁਸ਼ ਬਟਨ ਸਟਾਰਟ ਹੈ ਜੀ, ਟੌਪ ਵਾਲਾ ਮਾਡਲ ਹੈ ਜੀ।
ਓਨਰ ਪਹਿਲਾ?
ਓਨਰ ਫਸਟ ਜੀ, ਫਸਟ।
ਠੀਕ ਹੈ ਬਾਈ, ਚੱਲੀ ਕਿੰਨੀ ਕੁ ਹੋਈ ਹੈ?
ਇਹ ਚੱਲੀ ਹੈ ਜੀ 75,000 ਰਿਕਾਰਡ ਦੇ ਨਾਲ ਆ ਜੀ, ਡੀਜ਼ਲ।
ਡੀਜ਼ਲ।
ਹਾਂਜੀ।
ਠੀਕ ਹੈ ਬਾਈ।
ਲਓ ਵੀ ਗੱਡੀ ਜਮੀ ਸਾਫ ਸੁਥਰੀ ਆ ਬਈ, 75,000 ਚੱਲ ਕੇ ਤਾਂ ਗੱਡੀ ਨੂੰ ਬਈ ਕੀ ਹੁੰਦਾ, ਤਕੜੀਆਂ ਗੱਡੀਆਂ ਨੇ। ਤੇ ਬਾਈ ਰੇਟ ਇਹਦਾ?
ਰੇਟ ਇਹਦਾ ਜੀ 9.5 ਲੱਖ ਰੁਪਏ ਡਿਮਾਂਡ ਹੈ ਇਹਦੀ ਜੀ। ਮੌਕੇ ਤੇ ਮਾਨਤਾਨ ਪੂਰਾ ਕਰੂੰਗੇ ਜੀ ਜਦੋਂ ਹਾਂਜੀ ਹਾਂਜੀ, ਕਰ ਦਾਂਗੇ ਜੀ।
ਪੂਰਾ ਫੁੱਲ ਹੋ ਜਾਊਗਾ? ਬਾਈ ਪੱਕਾ ਰੇਟ ਨਹੀਂ ਹੈਗਾ, ਇਹ ਨਾ ਸੋਚਿਓ ਵੀ ਬਾਈ ਨੇ 9.5 ਲੱਖ ਮੰਗ ਲਿਆ, ਖਾਣੀ 9.5 ਲੱਖ ਦੀ ਛੱਡਾਂਗੇ, ਹਨਾ।
ਹਾਂਜੀ ਹਾਂ ਹਾਂ, ਬਿਲਕੁਲ ਜੀ ਬਿਲਕੁਲ, ਹਾਂ ਬਿਲਕੁਲ ਜੀ ਬਿਲਕੁਲ। ਇਹ ਆ ਜੀ, ਹਾਂਜੀ, ਇਹ ਆਲਟੋ K10 ਜੀ, VXI ਹੈ ਜੀ।
ਅਸਲੀ ਡੀਲ ਤਾਂ ਉਦੋਂ ਹੋਣੀ ਹੈ ਜਦੋਂ ਤੁਸੀਂ ਆ ਕੇ ਬੈਠੋਗੇ। ਠੀਕ ਹੈ ਬਾਈ।
ਹਾਂ, 2.5 ਲੱਖ ਰੁਪਏ ਡਿਮਾਂਡ ਹੈ ਇਹਦੀ, ਸਾਰੀ ਓਰੀਜਨਲ ਗੱਡੀ ਹੈ ਜੀ। ਇਹ 'ਚ ਵੀ ਅਲਾਏ ਟਾਇਰ ਲੱਗੇ ਹੋਏ ਜੀ।
ਠੀਕ, ਕਿਹੜਾ ਮਾਡਲ ਆ?
2012 VXI ਜੀ, K10 ਜੀ, ਫਸਟ ਓਨਰ ਜੀ।
12 model, owner ਫਸਟ ਓਨਰ, K10।
ਹਾਂਜੀ ਹਾਂਜੀ,
ਠੀਕ ਹੈ ਬਾਈ, ਕਰ ਬਾਈ ਚੈੱਕ ਅੰਦਰੋਂ। ਸੀਟ ਕਵਰ ਬਾਈ ਚੰਗੇ ਲੱਗੇ ਹੋਏ ਆ, ਕੰਡੀਸ਼ਨ ਸਾਫ ਸੁਥਰੀ ਆ,
ਸਾਰੀਆਂ ਗੱਡੀਆਂ ਆਪਾਂ ਨੂੰ ਭਾਜੀ ਓਰੀਜਨਲ ਕਾਰ ਮਿਲੂਗੀ ਜੀ ਆਪਣੇ ਕੋਲ ਤੇ।
ਬਿਲਕੁਲ ਓਰੀਜਨਲ।
ਹਾਂਜੀ ਹਾਂਜੀ।
ਠੀਕ ਹੈ ਬਾਈ।
ਇਹ ਆ ਜੀ ਸਵਿਫਟ VXI ਹੈ ਜੀ, ਪੈਟਰੋਲ, 2019 ਮਾਡਲ ਜੀ, 50,000 ਚੱਲੀ ਹੈ ਜੀ ਕਾਰ।
19 ਮਾਡਲ ਦੀ। ਠੀਕ ਹੈ।
ਅਲਾਏ ਟਾਇਰ ਇਹ 'ਚ ਵੀ ਲੱਗੇ ਹੋਏ ਜੀ, ਸਾਰੀ ਓਰੀਜਨਲ ਗੱਡੀ ਹੈ ਜੀ, ਚੰਡੀਗੜ੍ਹ ਨੰਬਰ ਹੈ ਜੀ। ਇਹਦੀ ਡਿਮਾਂਡ ਹੈਗੀ ਜੀ 6.25 ਲੱਖ ਰੁਪਏ ਜੀ।
ਚੰਡੀਗੜ੍ਹ ਦਾ ਨੰਬਰ ਆ।
ਮੌਕੇ ਤੇ ਪੂਰਾ ਮਾਨਤਾਨ ਕਰਕੇ ਜੀ ਗੱਡੀ ਆਪਾਂ ਦੇ ਦਾਂਗੇ ਜੀ।
ਠੀਕ ਹੈ ਵੀਰੇ। ਠੀਕ ਹੈ ਬਾਈ। ਜੇ ਆਪਾਂ ਲੋਨ ਦੀ ਗੱਲ ਕਰੀਏ ਵੀਰੇ, ਕਿੰਨਾ ਕੁ ਲੋਨ ਹੋ ਜਾਂਦਾ?
ਹਾਂ, ਲੋਨ ਵੀ ਆਪਾਂ ਕਰਾ ਕੇ ਦਵਾਂਗੇ ਜੀ। ਲੋਨ ਹੋ ਜਾਂਦਾ ਜੀ 80-90% ਲੋਨ ਕਰਾ ਦਿੰਦੇ ਜੀ। ਜਿਹਦਾ ਸਿਬਲ ਓਕੇ ਹੈ ਜੀ ਤਾਂ ਉਹਦਾ 90% ਲੋਨ ਕਰਾ ਦਾਂਗੇ।
80 ਤੋਂ 90। ਹਾਂ, 90% ਲੋਨ ਹਰੇਕ ਗੱਡੀ ਤੇ ਹੋ ਜਾਊਗਾ।
ਹਾਂਜੀ, ਫਿਰ ਇਹ ਗੱਡੀ ਤੇ ਹੋ ਜਾਊਗਾ ਜੀ।
ਬਾਕੀ ਬਾਈ ਮੇਨ ਗੱਲ ਤਾਂ ਸਿਬਲ ਤੇ ਡਿਪੈਂਡ ਕਰਦੀ ਆ, ਜੇ ਤੁਹਾਡਾ ਸਿਬਲ ਚੰਗਾ ਤਾਂ ਹੋ ਜਾਊਗਾ।
ਹਾਂਜੀ ਹਾਂਜੀ।
ਅੱਗੇ ਬਾਈ ਨੈਨੋ ਗੱਡੀ।
ਇਹ ਇੱਕ ਸਭ ਤੋਂ ਇਹ ਆਈ ਨੈਨੋ ਜੀ, 2013 ਮਾਡਲ ਹੈ ਜੀ, ਫਸਟ ਓਨਰ ਕਾਰ ਹੈ ਜੀ।
ਠੀਕ ਹੈ।
ਇਹ ਗੱਡੀ ਦੇ ਦਾਂਗੇ ਜੀ ਆਪਾਂ 85,000 ਰੁਪਏ ਦੀ ਜੀ। ਹਾਂਜੀ ਹਾਂਜੀ, ਚਲੋ ਕਾਰ ਦੇਖੋ ਜੀ।
85,000 ਦੀ ਸਿਰਫ। ਲਓ ਮਿੱਤਰੋ, ਜਿਹਨੇ ਮੋਟਰਸਾਈਕਲ ਦੇ ਰੇਟ ਦੇ ਵਿੱਚ ਗੱਡੀ ਲੈਣੀ ਹੈ ਨਾ, ਤਾਂ ਆਹ ਗੱਡੀ ਜਿਵੇਂ ਹੁਣ ਮੂਹਰੇ ਵੀਰੇ ਠੰਡ ਦਾ ਆ ਰਿਹਾ ਨਾ ਮੌਸਮ, ਮੋਟਰਸਾਈਕਲ ਤੇ ਬੰਦਾ ਐਵੇਂ ਠਰ ਠਰ ਕਰਦਾ ਜਾਊਗਾ।
ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ, ਫਸਟ ਓਨਰ ਹੈ ਜੀ, 13 ਮਾਡਲ ਕਾਰ ਹੈ ਜੀ, ਏਸੀ ਪਾਵਰ ਸਟੀਅਰਿੰਗ ਵਾਲੀ ਹੈ ਜੀ।
85,000। ਅੱਛਾ, ਪਾਵਰ ਸਟੀਅਰਿੰਗ ਵੀ ਆ, ਏਸੀ ਵੀ ਆ।
ਹਾਂਜੀ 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 ਹਾਂਜੀ।
ਠੀਕ ਹੈ ਬਾਈ, 85,000 ਦੀ ਤਾਂ ਬਾਈ ਕੋਈ ਮਾੜੀ ਨਹੀਂ, ਖੈਰ ਗੱਡੀ ਸਾਫ ਸੁਥਰੀ ਆ।
ਇਹ ਆ ਜਾਓ ਜੀ ਹੋਂਡਾ ਸਿਟੀ, 2013 ਮਾਡਲ ਆ, ਫਸਟ ਓਨਰ ਕਾਰ ਹੈ ਜੀ।
ਠੀਕ ਹੈ ਜੀ।
ਇਹ ਗੱਡੀ ਦੇ ਦਾਂਗੇ ਜੀ ਆਪਾਂ 3.5 ਲੱਖ ਦੀ ਡਿਮਾਂਡ ਹੈ ਜੀ। ਇਹ ਨੰਬਰ ਚੰਡੀਗੜ੍ਹ ਜੀ, ਫਸਟ ਓਨਰ ਹੈ ਜੀ, ਸਾਰੀ ਓਰੀਜਨਲ ਹੈ ਜੀ, ਟੌਪ ਵਾਲਾ ਮਾਡਲ ਹੈ ਜੀ ਇਹ।
ਨੰਬਰ ਕਿੱਥੋਂ ਦਾ ਬਾਈ? ਠੀਕ ਹੈ। ਠੀਕ ਹੈ ਜੀ, ਕਰੋ ਚੈੱਕ। ਕਿੰਨੇ ਦੀ ਡਿਮਾਂਡ ਕਿਹਾ ਵੀਰੇ?
ਇਹ 3.5 ਲੱਖ ਰੁਪਏ ਸਰ।
3.5 ਲੱਖ ਰੁਪਏ।
ਹਾਂਜੀ।
ਠੀਕ ਹੈ ਬਾਈ। ਅੱਗੇ ਆ ਗਈ ਆਪਣੀ।
ਇਹ ਆ ਗਿਆ ਨਿਓਜ਼ ਆ ਜੀ, 2020 ਮਾਡਲ ਆ ਜੀ, 27,000 ਚੱਲੀ ਹੈ ਰਿਕਾਰਡ ਦੇ ਨਾਲ ਜੀ, ਫਸਟ ਓਨਰ ਗੱਡੀ ਹੈ ਜੀ।
ਠੀਕ ਹੈ।
ਇਹਦੀ ਡਿਮਾਂਡ ਹੈਗੀ ਜੀ 5.25 ਲੱਖ ਰੁਪਏ ਜੀ।
ਠੀਕ ਹੈ, 5.25 ਲੱਖ।
ਹਾਂਜੀ ਹਾਂਜੀ,
ਠੀਕ ਹੈ ਬਾਈ, ਅੰਦਰੋਂ ਕੰਡੀਸ਼ਨ ਚੈੱਕ ਕਰਾ ਦਈਏ।
ਨਵੀਂ ਕਾਰ ਹੈ ਜੀ ਬਿਲਕੁਲ ਜੀ ਇਹ ਵੀ।
ਜਮਾ ਨਵੀਂ ਗੱਡੀ ਹੈ। ਲੈ ਬਈ ਕਰ ਚੈੱਕ। ਲਓ ਜੀ, ਓਕੇ ਗੱਡੀ ਹੈ। ਕਿੰਨੀ ਚੱਲੀ ਹੋਈ ਕਿਹਾ ਵੀਰੇ?
27,000 ਚੱਲੀ ਹੈ ਜੀ ਰਿਕਾਰਡ ਦੇ ਨਾਲ ਜੀ।
27,000 ਸਿਰਫ ਹੈ।
ਹਾਂਜੀ ਹਾਂਜੀ।
ਠੀਕ ਹੈ ਬਾਈ।
ਇਹ 2018 ਮਾਡਲ ਜੀ, VXI Dzire, alloy tyre ਬਿਲਕੁਲ ਨਵਾਂ ਲੱਗਿਆ ਜੀ ਕਾਰ ਦਾ, ਫਸਟ ਓਨਰ ਕਾਰ ਹੈ ਜੀ।
ਠੀਕ ਹੈ ਬਾਈ, ਟਾਇਰ ਵੀ ਜਮਾ ਨਵੇਂ ਹੀ ਪਏ ਨੇ ਨਾ ਵੀਰੇ।
ਹਾਂਜੀ ਹਾਂਜੀ, ਪੰਜਾਬ ਨੰਬਰ ਦੀ ਕਾਰ ਹੈ ਜੀ।
ਪੰਜਾਬ ਨੰਬਰ ਦੀ ਗੱਡੀ ਆ।
ਹਾਂਜੀ, ਇਹ ਗੱਡੀ ਦੇ ਦਾਂਗੇ ਜੀ ਆਪਾਂ 6 ਲੱਖ ਦੀ ਡਿਮਾਂਡ ਹੈ ਜੀ। 5 ਲੱਖ 5, ਹਾਂ ਸਾਰੀ 5,75,000 ਦੀ ਕਾਰ ਦੇ ਦਾਂਗੇ ਜੀ ਇਹ।
ਬਿਲਕੁਲ ਓਰੀਜਨਲ ਗੱਡੀ ਆ। 575 ਦੀ।
ਹਾਂਜੀ ਹਾਂਜੀ, ਮੌਕੇ ਤੇ ਪੂਰਾ ਮਾਨਤਾਨ ਕਰ ਦਾਂਗੇ ਜੀ।
ਬਾਕੀ ਮੌਕੇ ਤੇ ਵੀ ਕਰ ਦੋ ਮਾੜਾ ਮੋਟਾ। ਠੀਕ ਹੈ ਬਾਈ।
ਇਹ ਆ ਜੀ ਵੈਗਨਾਰ, 2010 ਮਾਡਲ ਹੈ ਜੀ, ਚੰਡੀਗੜ੍ਹ ਨੰਬਰ, ਫਸਟ ਓਨਰ ਹੈ ਜੀ।
ਚੰਡੀਗੜ੍ਹ ਦਾ ਨੰਬਰ ਆ।
ਇਹ ਦੇ ਦਾਂਗੇ 1,75,000 ਰੁਪਏ ਦੀ ਕਾਰ ਜੀ।
ਠੀਕ ਹੈ। 1,75,000 ਦੀ।
ਹਾਂਜੀ ਹਾਂਜੀ
ਲਓ ਮਿੱਤਰੋ, ਚੈੱਕ ਕਰੋ ਕੰਡੀਸ਼ਨ। Noor Car Point ਤੇ ਖੜੇ ਆ ਬਾਈ ਆਪਾਂ Mohali.
ਹਾਂਜੀ। ਇਹ ਬਰੀਜਾ ਜੀ, 2018 ਮਾਡਲ ਆ, ਫਸਟ ਓਨਰ ਗੱਡੀ ਹੈ ਜੀ, 75,000 ਚੱਲੀ ਹੈ ਰਿਕਾਰਡ ਦੇ ਨਾਲ ਜੀ।
ਠੀਕ ਹੈ ਬਾਈ। ਕਿੰਨੀ?
75,000 ਜੀ।
75,000।
ਹਾਂਜੀ ਹਾਂ, ਅਲਾਏ ਟਾਇਰ 18 ਇੰਚੀ ਅਲਾਏ ਟਾਇਰ ਲੱਗਿਆ ਹੋਇਆ ਜੀ।
ਠੀਕ ਹੈ। ਲਾਈਟ ਟਾਇਰ ਬਾਈ ਚੰਗੇ ਪਏ ਹੋਏ ਆ। 18।
ਇਹਦੀ ਗੱਡੀ ਡਿਮਾਂਡ ਹੈਗੀ ਜੀ 8.25 ਲੱਖ ਰੁਪਏ ਜੀ।
ਠੀਕ ਹੈ। ਠੀਕ ਹੈ ਵੀਰੇ,
ਹਾਂਜੀ, ਸਾਰੀ ਓਰੀਜਨਲ ਆ ਜੀ ਇਹ ਵੀ।
ਸਾਰੀ ਓਰੀਜਨਲ ਗੱਡੀ ਆ ਬਈ, ਚੈੱਕ ਕਰੋ ਕੰਡੀਸ਼ਨ, ਨਵੇਂ ਵਰਗੀ ਗੱਡੀ ਹੈ।
ਲਓ ਜੀ,
ਇਹ ਆ ਜੀ ਰਿਟਸ 2013, ਰਜਿਸਟਰਡ 14।
13/14।
ਹਾਂਜੀ।
ਨੰਬਰ ਚੰਡੀਗੜ੍ਹ ਹੈ।
ਚੰਡੀਗੜ੍ਹ ਨੰਬਰ ਹੈ ਜੀ, ZDI model ਹੈ, ਟੌਪ ਵਾਲਾ ਜੀ ਇਹ।
ਓਨਰ ਕਿਹੜਾ ਹੈ?
ਓਨਰ ਹੈਗਾ ਜੀ ਸੈਕੰਡ ਜੀ।
ਸੈਕੰਡ।
ਹਾਂਜੀ।
ਚੱਲੀ ਕਿੰਨੀ ਕੁ ਹੋਈ ਹੈ ਬਾਈ?
ਇਹ ਚੱਲੀ ਹੈ ਜੀ 80,000 ਚੱਲੀ ਹੈ ਰਿਕਾਰਡ ਦੇ ਨਾਲ ਜੀ।
80,000 ਚੱਲੀ ਹੋਈ। ਸ਼ੀਸ਼ੇ ਥਾਈਂ ਦਿਖਾ ਦੇ ਵੀਰੇ, ਗੱਡੀ ਲੌਕ ਆ। ਠੀਕ ਹੈ ਬਾਈ, ਤੇ ਇਹਦੀ ਡਿਮਾਂਡ ਆਪਣੀ?
ਇਹਦੀ ਡਿਮਾਂਡ ਹੈਗੀ 3 ਲੱਖ ਰੁਪਏ ਦੀ ਜੀ।
3 ਲੱਖ ਦੀ?
2,80,000 ਰੁਪਏ ਦੀ ਕਰ ਦੇ ਦਾਂਗੇ।
2,80,000।
ਹਾਂਜੀ।
ਲਓ ਮਿੱਤਰੋ, ਸਾਫ ਸੁਥਰੀ ਰੇਟ 'ਚ ਗੱਡੀ ਆ, ਜਿਹਨੂੰ ਰੇਟ 'ਚ ਦੀ ਭਾਲ ਆ ਤਾਂ ਗੱਡੀ ਲੈ ਸਕਦੇ ਹੋ। ਅੱਗੇ ਵਰਨਾ।
ਇਹ ਵਰਨਾ 2018 ਮਾਡਲ ਹੈ ਜੀ। ਚੰਡੀਗੜ੍ਹ ਨੰਬਰ ਹੈ ਜੀ ਇਹ।
ਨੰਬਰ ਚੰਡੀਗੜ੍ਹ, ਨੰਬਰ ਸੋਹਣਾ ਬਾਈ, 41 41 ਹੈ ਨਾ?
ਪੇਡ ਨੰਬਰ ਲੱਗਿਆ ਜੀ ਕਾਰ ਦਾ।
ਠੀਕ ਹੈ ਬਾਈ।
ਸਾਰੀ ਓਰੀਜਨਲ ਹੈ ਜੀ। ਇਹਦੀ 8 ਲੱਖ ਦੀ ਡਿਮਾਂਡ ਹੈ ਜੀ। ਅਲਾਏ ਟਾਇਰ ਲੱਗਿਆ ਜੀ, ਸਾਰੀ ਓਰੀਜਨਲ ਕਾਰ ਹੈ ਇਹ ਵੀ ਜੀ।
ਬਿਲਕੁਲ।
ਹਾਂਜੀ।
ਠੀਕ ਹੈ ਬਾਈ, ਚੱਲੀ ਕਿੰਨੀ ਕੁ ਹੋਈ ਹੈ ਇਹ?
ਇਹ ਚੱਲੀ ਹੋਣੀ 80,000 ਚੱਲੀ ਹੈ ਰਿਕਾਰਡ ਦੇ ਨਾਲ।
82,000 ਚੱਲੀ ਹੋਈ ਆ ਬਾਈ, ਮੀਟਰ ਆਉਣੀ ਆ।
ਹਾਂਜੀ।
ਠੀਕ ਹੈ, ਤੇ ਬਾਈ
ਇਹ ਗੱਡੀ ਡਿਮਾਂਡ ਹੈ ਜੀ 8 ਲੱਖ ਰੁਪਏ ਦੀ ਜੀ।
ਠੀਕ ਹੈ ਬਾਈ।
ਇਹ ਮੌਕੇ ਤੇ ਦੇ ਦਾਂਗੇ 7,80,000 ਰੁਪਏ ਦੀ ਕਰ।
7,80,000 ਦੀ। ਠੀਕ ਹੈ ਬਾਈ।
ਇਹ ਆ ਗਈ ਜੀ ML ਦੀ ਮਰਸਡੀ।
ਮਰਸਡੀ, ਕਿਹੜਾ ਮਾਡਲ ਹੈ ਵੀਰੇ?
ਇਹ 2013 ਮਾਡਲ ਹੈ ਜੀ, ਫਸਟ ਓਨਰ ਕਾਰ ਹੈ ਜੀ, 14.5 ਲੱਖ ਦੀ ਡਿਮਾਂਡ ਹੈ ਇਹਦੀ ਜੀ।
14.5 ਲੱਖ ਦੀ।
ਹਾਂਜੀ, ਸਨਰੂਫ ਵਾਲਾ ਟੌਪ ਵਾਲਾ ਮਾਡਲ ਹੈ ਜੀ ਇਹ।
ਠੀਕ ਹੈ ਬਾਈ।
ML 250।
ਕੀ ਬਾਤ ਹੈ। ਲੈ ਹੋ ਜਾ, ਅੱਗੇ ਹੋ ਜਾ। ਅੰਦਰੋਂ ਕਰੋ ਵੀ ਕੰਡੀਸ਼ਨ ਚੈੱਕ। ਲਗਜ਼ਰੀ ਗੱਡੀ ਹੈ ਬਾਈ, ਜਿਹਨੇ ਲੈਣੀ ਆ, ਸੋਹਣੀ ਗੱਡੀ ਹੈ।
ਇਹ ਆਓ ਸਰ, ਡਸਟਰ 2015 ਮਾਡਲ ਹੈ ਜੀ।
15 ਮਾਡਲ ਡਸਟਰ।
ਨਵੀਂ ਸ਼ੇਪ ਦੀ ਡਸਟਰ ਜੀ।
ਅਲਾਏ ਬੜੇ ਚੰਗੇ ਪਾਇਆ।
ਰੋਪੜ ਦਾ ਨੰਬਰ ਆ, ਪੰਜਾਬ ਨੰਬਰ ਦੀ ਕਾਰ ਆ ਜੀ।
ਠੀਕ ਹੈ।
ਫਸਟ ਓਨਰ ਗੱਡੀ ਹੈ ਜੀ।
First owner।
ਇਹ 4.5 ਲੱਖ ਰੁਪਏ ਦੀ ਗੱਡੀ ਦੇ ਦਾਂਗੇ ਜੀ।
4.5 ਲੱਖ ਦੀ?
ਹਾਂਜੀ।
ਠੀਕ ਹੈ ਬਾਈ, ਡਸਟਰ ਦੀ ਵੀ ਬਈ ਹੈਗੀ ਆ ਡਿਮਾਂਡ ਗੱਡੀ ਦੀ, ਹੈ ਨਾ?
ਹਾਂਜੀ ਹਾਂ।
ਕਰੋ ਚੈੱਕ ਬਈ ਅੰਦਰੋਂ, ਨਵੇਂ ਸੀਟ ਕਵਰ ਨੇ ਜਮਾ, ਸਟੀਅਰਿੰਗ ਕਵਰ ਚੜਿਆ, ਘੈਂਟ ਗੱਲਬਾਤ ਆ। ਤੇ ਬਾਕੀ ਮੈਟ ਮੂਟ ਸਾਰਾ ਕੁਝ ਓਕੇ ਆ, ਕੁਝ ਕਰਾਉਣ ਦੀ ਲੋੜ ਤਾਂ?
ਨਾ ਨਾ, ਕੁਝ ਨਹੀਂ ਕਰਾਉਣ ਦੀ ਲੋੜ, ਪੂਰੀ ਗਾਰੰਟੀ ਹੈ ਐਕਸੀਡੈਂਟ ਦੀ, ਇੰਜਨ ਗੇਅਰ ਦੀ ਪੂਰੀ ਗਾਰੰਟੀ ਦਵਾਂਗੇ।
ਹਰੇਕ ਗੱਡੀ ਦੀ ਹੋਊ ਵੀਰੇ?
ਹਰੇਕ ਗੱਡੀ ਦੀ ਗਾਰੰਟੀ ਹੋਊਗੀ ਜੀ।
ਠੀਕ ਹੈ ਬਾਈ।
ਇਹ ਆ ਜਾਓ ਜੀ ਆਡੀ 2013 ਮਾਡਲ Q3 ਜੀ।
Q3।
ਹਾਂਜੀ, ਫਸਟ ਓਨਰ ਕਾਰ ਹੈ ਜੀ।
ਠੀਕ ਹੈ।
ਇਹ ਗੱਡੀ ਦੇ ਦਾਂਗੇ ਜੀ ਆਪਾਂ ਤੁਹਾਨੂੰ 9.5 ਲੱਖ ਰੁਪਏ ਦੀ ਕਾਰ।
9.5 ਲੱਖ।
ਹਾਂਜੀ।
ਇਹ ਉਹੀ ਗੱਡੀ ਹੈ ਨਾ ਬਈ ਜਿਹੜੇ ਕਹਿੰਦੇ ਬਾਬੇ ਨੇ ਕਾਲੀ ਓਡੀ ਲੈ ਲਈ।
ਚਾਰ ਕੜਿਆਂ ਵਾਲੀ ਜੀ ਆਡੀ।
ਹਾਂ, ਚਾਰ ਕੜਿਆਂ ਵਾਲੀ ਓਡੀ ਗੱਡੀ ਬਾਈ, ਪਹਿਲਾਂ ਹੁੰਦੀ ਤੇ ਆ ਐ ਮੰਨ ਲਓ ਵੀ 50 50 60 60 ਲੱਖ ਦੀ ਹੈ।
ਹਾਂਜੀ।
ਹੁਣ ਕਿੰਨੇ ਦੀ ਦੇ ਦੋਗੇ ਬਾਈ?
ਇਹ ਦੇ ਦਾਂਗੇ ਆਪਾਂ 9.5 ਲੱਖ ਰੁਪਏ ਦੀ ਗੱਡੀ ਦੇ ਦਾਂਗੇ।
9.5 ਲੱਖ ਦੀ। ਲਓ ਜੀ, ਕਰੋ ਚੈੱਕ ਗੱਡੀ।
ਪੂਰਾ ਸਨਰੂਫ ਖੁੱਲਦਾ ਦਾ ਜੀ।
ਪੂਰਾ ਹਨਾ, ਪੈਨਾਰੋਮਿਕ ਸਨਰੂਫ ਆ। ਆਹ ਛੋਟੀਆਂ ਗੱਡੀਆਂ ਤਾਂ ਹੁਣ ਆਉਣ ਲੱਗੇ ਨੇ।
ਬਿਲਕੁਲ ਜੀ। ਆ ਗਈ ਜੀ XUV 2013, first owner ਗੱਡੀ ਆ, PB 23 number.
Variant ਕਿਹੜਾ ਬਾਈ ਇਹ?
ਇਹ W8 ਜੀ।
W8 top variant, ਠੀਕ ਹੈ।
ਇਹ ਦੇ ਦਾਂਗੇ ਜੀ, 5.25 ਦੀ ਡਿਮਾਂਡ ਹੈ ਜੀ, 5 ਲੱਖ ਰੁਪਏ ਦੀ ਗੱਡੀ ਦੇ ਦਾਂਗੇ ਜੀ ਇਹ।
5 ਲੱਖ ਦੀ।
ਫਸਟ ਓਨਰ ਕਾਰ ਆ ਸਾਰੀ।
ਫਸਟ ਓਨਰ ਗੱਡੀ ਹੈ। ਚੱਲੀ ਕਿੰਨੀ ਕੁ ਹੋਈ ਹੈ ਬਾਈ?
ਇਹ ਚੱਲੀ ਹੈ ਜੀ 82,000 ਚੱਲੀ ਹੈ ਰਿਕਾਰਡ ਦੇ ਨਾਲ ਇਹ ਵੀ।
ਠੀਕ ਹੈ ਜੀ।
ਹਾਂਜੀ।
ਬਾਕੀ ਬਈ ਅੰਦਰੋਂ ਤਾਂ ਜਮਾ ਨਵੀਂ ਵਰਗੀ।
ਨਵੀਂ ਕਾਰ ਆ ਜੀ ਬਿਲਕੁਲ, ਸੀਟ ਕਵਰ ਨਵੇਂ ਜੀ।
ਠੀਕ ਹੈ ਬਾਈ।
ਆਪਾਂ ਲੋਨ ਵੀ ਕਰਵਾ ਕੇ ਦਵਾਂਗੇ ਜੀ।
ਠੀਕ ਹੈ। ਜੇ ਆਪਾਂ ਇਹਦੀ ਗੱਲ ਕਰੀਏ ਵੀਰੇ, ਕਿੰਨਾ ਕੁ ਲੋਨ ਹੋ ਜੂ?
ਇਹ 4.5 ਲੱਖ ਰੁਪਏ ਲੋਨ ਕਰਾ ਦਾਂਗੇ ਜੀ, 50,000 ਰੁਪਏ ਦੇ ਕੇ ਬੰਦਾ ਗੱਡੀ ਲਿਜਾ ਸਕਦਾ।
50,000?
ਹਾਂਜੀ।
ਮਤਲਬ ਬਾਕੀ ਜਿੰਨੀਆਂ ਵੀ ਗੱਡੀਆਂ ਹੈਗੀਆਂ ਨੇ, ਲੱਖ 1.5 ਲੱਖ ਦੇ ਕੇ ਤਾਂ ਸਾਰਿਆਂ ਦੀ ਹੋ ਜੂ, ਹਨਾ ਲਓ ਜੀ, ਅੱਗੇ ਆ ਗਈ ਹੋਂਡਾ ਸਿਟੀ।
ਸਾਰਿਆਂ ਦਾ ਲੋਨ ਹੋ ਜਾਊਗਾ। 2011 ਮਾਡਲ ਹੈ ਜੀ, ਫਸਟ ਓਨਰ ਗੱਡੀ ਆ, PB 65 number ਦੀ ਕਾਰ।
ਪੈਟਰੋਲ ਦੀ ਗੱਡੀ ਆ?
ਹਾਂਜੀ, ਪੈਟਰੋਲ ਦੀ, ਪੇਡ ਨੰਬਰ ਲੱਗਿਆ ਜੀ ਕਾਰ ਦਾ।
ਠੀਕ ਹੈ ਬਾਈ।
ਸਾਰੀ ਓਰੀਜਨਲ ਹੈ ਜੀ।
ਇਹ ਗੱਡੀ ਦੇ ਦਾਂਗੇ ਜੀ ਆਪਾਂ 2,65,000 ਰੁਪਏ ਦੀ ਕਾਰ ਦੇ ਦਾਂਗੇ ਜੀ।
2,65,000 ਦੇ ਵਿੱਚ ਹੋਂਡਾ ਸਿਟੀ।
Honda City.
ਬਾਕੀ ਬਈ ਮੌਕੇ ਤੇ ਮਾਨਤਾਨ ਵੀ ਹੋਊਗਾ, ਯੋਕੋਹਾਮਾ ਦੇ ਟਾਇਰ ਨੇ।
ਜ਼ਰੂਰ ਮਾਨਤਾਨ ਕਰਾਵਾਂਗੇ।
ਕੀ ਬਾਤ ਹੈ। ਤੇ ਅੱਗੇ ਬਾਈ ਆ ਗਈ ਡਿਜ਼ਾਇਰ ਗੱਡੀ।
ਡਿਜ਼ਾਇਰ 2013 14 ਮਾਡਲ ਆ ਜੀ।
14 ਮਾਡਲ ਆ?
ਹਾਂਜੀ ਹਾਂਜੀ।
ਠੀਕ ਹੈ।
PB 65 number ਦੀ ਕਾਰ ਆ ਜੀ, ਸਾਰੀ ਓਰੀਜਨਲ ਆ। ਇਹ ਗੱਡੀ ਦੇ ਦਾਂਗੇ ਜੀ ਆਪਾਂ 4 ਲੱਖ ਦੀ ਡਿਮਾਂਡ ਆ ਜੀ, 3,80,000 ਰੁਪਏ ਦੀ ਜੀ।
4 ਲੱਖ ਦੀ ਡਿਮਾਂਡ ਆ, 3,80,000 ਦੀ ਬਾਈ ਕਹਿੰਦਾ ਦੇ ਦਾਂਗੇ। ਬਾਕੀ ਮੌਕੇ ਤੇ ਮਾਨਤਾਨ ਵੀ ਹੋ ਜੂ। ਅੰਦਰੋਂ ਗੱਡੀ ਦੀ ਕੰਡੀਸ਼ਨ ਚੈੱਕ ਕਰਾ ਦੇ ਮਿੱਤਰਾ, ਜਮਾ ਨਵਿਆਂ ਵਰਗੀ ਡਿਜ਼ਾਇਰ ਗੱਡੀ ਆ। 70 ਮੈਟ ਲੱਗੇ ਹੋਏ ਨੇ, ਨਵੇਂ ਸੀਟ ਕਵਰ, ਸਟੀਅਰਿੰਗ ਦੇ ਕਵਰ, ਕਿਆ ਬਾਤ ਹੈ, ਸਾਫ ਸੁਥਰੀ ਗੱਡੀ ਆ ਬਾਈ। PB 65 Mohali ਦਾ ਨੰਬਰ ਆ। ਤੇ ਅੱਗੇ ਫੇਰ ਬਾਈ ਹੋਂਡਾ
ਇਹ ਆ ਜੀ Honda City 2014 model diesel.
2014 model diesel, Chandigarh ਠੀਕ ਹੈ।
ਸਾਰੀ ਓਰੀਜਨਲ ਗੱਡੀ ਹੈ ਜੀ। ਇਹਦੀ 5 ਲੱਖ ਦੀ ਡਿਮਾਂਡ ਹੈ ਜੀ, 4,75,000 ਰੁਪਏ ਦੀ ਕਾਰ ਦੇ ਦਾਂਗੇ ਜੀ। ਸਾਰੀ ਓਰੀਜਨਲ ਗੱਡੀ ਹੈ ਜੀ ਇਹ ਵੀ।
4,75,000 ਦੀ ਬਾਈ ਕਹਿੰਦਾ ਦੇ ਦਾਂਗੇ, ਓਰੀਜਨਲ ਗੱਡੀ ਆ ਸਾਰੀ। ਚੱਲੀ ਕਿੰਨੀ ਹੋਈ ਆ ਵੀਰੇ ਇਹ?
ਇਹ ਚੱਲੀ 88,000 ਜੀ।
88,000 ਰਿਕਾਰਡ ਦੇ ਨਾਲ।
ਕੰਪਨੀ ਚੈੱਕ ਵੀ ਕਰਾ ਸਕਦਾ ਬੰਦਾ ਜੀ, ਕੋਈ ਦਿੱਕਤ ਨਹੀਂ ਹੈ।
ਕੰਪਨੀ ਚੈੱਕ ਕਰ। ਬਾਕੀ ਬਾਈ ਸਾਰੀਆਂ ਗੱਡੀਆਂ ਨੰਬਰ ਸਾਹਮਣੇ ਨੇ, ਜਿਹੜੀ ਤੁਹਾਨੂੰ ਦਿਲ ਕਰਦਾ ਚੈੱਕ ਕਰਾ ਕੇ ਆਓ।
ਇਹ ਆ ਜੀ ਸਕਾਲਾ 2013 ਮਾਡਲ ਹੈ ਜੀ, ਡੀਜ਼ਲ 'ਚ।
ਠੀਕ ਹੈ, ਨੰਬਰ ਪੰਜਾਬ ਦਾ।
ਪੰਜਾਬ ਦਾ ਨੰਬਰ ਹੈ ਜੀ। ਇਹ ਨਾ ਵੱਧ ਨਾ ਘੱਟ 1,25,000 ਰੁਪਏ ਦੀ ਕਾਰ ਦੇ ਦਾਂਗੇ।
1,25,000 ਦੀ। ਇਹ ਬਾਈ ਜਿਹੜੀ ਨਿਸ਼ਾਨ ਵਾਲੇ ਦੀ ਸਨੀ ਆਈ ਸੀ, ਉਹੀ ਹੈ ਨਾ ਇਹ?
ਹਾਂਜੀ ਹਾਂ, ਨਿਸ਼ਾਨ ਵਾਲੀ ਦੀ ਹੈਗੀ ਹੈ ਜੀ।
ਇਹ ਰੈਨੋ ਚ ਆ ਗਈ, ਮਤਲਬ ਰਨੌਲਟ ਵਾਲਿਆਂ ਚ ਆ ਗਈ, ਉਹ ਹੈਗੀ ਆ ਦੂਸਰਿਆਂ ਦੀ, ਨਿਸ਼ਾਨ ਦੀ ਆ, ਮਤਲਬ ਇੱਕੋ ਹੀ ਗੱਡੀ ਆ ਇਹ। 1,25,000 ਦੀ।
ਹਾਂਜੀ ਹਾਂਜੀ, 1,25,000।
ਮਾਡਲ ਕਿੰਨਾ ਕਿਹਾ ਵੀਰੇ?
2013 model diesel.
ਆਹ ਤਾਂ ਯਾਰ ਤੋਹਫਾ ਹੀ ਆ ਤੁਹਾਡੇ ਲਈ, ਨਾਲੇ ਲੰਮੀ ਗੱਡੀ, ਨਾਲੇ 1,25,000, 1,25,000 ਦਾ ਕੁਝ ਵੀ ਨਹੀਂ। ਲਓ ਮਿੱਤਰੋ, ਕੋਈ ਵੀ ਗੱਡੀ ਤੁਹਾਨੂੰ ਵਧੀਆ ਲੱਗੀ, ਸਕਰੀਨ ਤੇ ਨੰਬਰ ਚੱਲਦਾ, ਬਾਈ ਉਹਨਾਂ ਨਾਲ ਗੱਲ ਕਰਕੇ ਤੁਸੀਂ ਇੱਥੇ ਆ ਸਕਦੇ ਹੋ, ਗੱਡੀ ਚਲਾਓ, ਚੈੱਕ ਕਰੋ, ਚੰਗੀ ਤਰ੍ਹਾਂ ਤਸੱਲੀ ਕਰੋ। ਬਾਕੀ ਬਾਈ ਉਹਨਾਂ ਦੀ ਫੁੱਲ ਜ਼ਿੰਮੇਵਾਰੀ ਆ ਤੇ ਗੱਡੀ ਲੈ ਸਕਦੇ ਹੋ। ਸਾਫ ਸੁਥਰੀਆਂ ਤੇ ਸੋਹਣੀਆਂ ਗੱਡੀਆਂ ਨੇ ਬਾਈ। ਚੰਡੀਗੜ੍ਹ ਦੀਆਂ ਨੰਬਰ ਦੀਆਂ ਗੱਡੀਆਂ ਤੁਹਾਡੇ ਡਾਇਰੈਕਟ ਨਾ ਹੋ ਜਾਣਗੀਆਂ, ਕੋਈ ਨੰਬਰ ਚੇਂਜ ਕਰਾਉਣ ਦੀ ਲੋੜ ਨਹੀਂ, ਉਹ ਬਾਈ ਉਹਨਾਂ ਦੀ ਜ਼ਿੰਮੇਵਾਰੀ ਆਪੇ ਕਰਾ ਕੇ ਦੇਣਗੇ। ਤੇ ਬਾਈ ਹੋਰ ਕੁਝ?
ਬਸ ਠੀਕ ਹੈ ਮਹਾਰਾਜ ਜੀ, ਉਹ ਕੋਈ ਪੂਰੀ ਗਾਰੰਟੀ ਹੋਊਗੀ ਕਾਰ ਦੀ ਜੀ।
ਠੀਕ ਹੈ।
ਕੋਈ ਦਿੱਕਤ ਨਹੀਂ ਜੀ ਕਾਰ 'ਚ, ਆਪਾਂ ਸਾਰਾ ਲੋਨ ਕਰਾ ਕੇ ਦੇਵਾਂਗੇ ਜੀ, ਟ੍ਰਾਂਸਫਰ ਵੀ ਗੱਡੀ ਕਰਾ ਕੇ ਦਵਾਂਗੇ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਤੇ ਬਾਈ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।